ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਕਾਮਰੇਡ ਮਾਸਟਰ ਬਾਰੂ ਸਤਵਰਗ ਜੀ ਨੂੰ ਯਾਦ ਕਰਦੇ ਹਾਂ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਇਕੱਠੇ ਹੋਏ ਹਾਂ, ਪੇਪਰ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਫ਼ ਕਰਤੀਆਂ। ਐਂ ਕਹਿਣਾ ਹੋਵੇ ਜੇ ਪੇਪਰ ਜਿਹੜਾ ਪੜ੍ਹਿਆ ਗਿਆ ਗਾ, ਕੁੱਜੇ ਦੇ ਵਿੱਚ ਸਮੁੰਦਰ ਜਿਹੜਾ ਉਹ ਬੰਦ ਕਰਨ ਲਈ ਹੀ ਗੱਲ ਹੈ। ਮਾਸਟਰ ਬਾਰੂ ਸਤਵਰਗ ਜੀ ਜਿਸ ਸਮਾਜ ਦੇ ਅੰਦਰ ਜਾਂ ਜਾਤ ਦੇ ਅੰਦਰ ਪੈਦਾ ਹੋਏ ਨੇ, ਆਪਣੇ ਆਪ ਦੇ ਵਿੱਚ ਹੀ ਬੜੀ ਮਹਾਨਤਾ ਵਾਲੀ ਗੱਲ ਆ ਕਿ ਇਸ ਭਾਰਤ ਦੇ ਅੰਦਰ ਜਿਹੜੀ ਜਾਤ ਪਾਤ ਆ ਉਹ ਰਗ ਰਗ ਦੇ ਵਿੱਚ ਵਸੀ ਹੋਈ ਹੈ। ਜਿਹੜੇ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਇਹਨਾਂ ਨੂੰ ਕੁਛ ਪਤਾ ਨਹੀਂ ਹੁੰਦਾ, ਇਹ ਸਿਆਣੇ ਨਹੀਂ ਹੁੰਦੇ, ਹੋਰ ਵੀ ਜੇ ਕਿਹਾ ਜਾਂਦਾ ਵੀ ਇਹਨਾਂ ਨੂੰ ਅਕਲ ਨਹੀਂ ਹੁੰਦੀ, ਉਸ ਜਮਾਤ ਦੇ ਵਿੱਚੋਂ, ਉਸ ਜਾਤ ਦੇ ਵਿੱਚੋਂ ਪੈਦਾ ਹੋ ਕੇ ਇੰਨੇ ਸਾਰੇ ਖੇਤਰਾਂ ਦੇ ਅੰਦਰ ਕੰਮ ਕਰਨਾ, ਕੰਮ ਹੀ ਨਹੀਂ ਕੀਤਾ ਉਹਨਾਂ ਨੇ, ਪ੍ਰੈਕਟੀਕਲ ਤੌਰ ਤੇ ਸਿੱਧ ਕਰਕੇ ਦਿਖਾਇਆ। ਗਰਾਊਂਡ ਲੈਵਲ ਤੇ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ, ਭਾਵੇਂ ਉਹ ਸਾਹਿਤ ਦੇ ਖੇਤਰ ਦੀ ਗੱਲ ਹੋਵੇ, ਭਾਵੇਂ ਉਹ ਕਵਿਤਾਵਾਂ ਦੇ ਖੇਤਰ ਦੀ ਗੱਲ ਹੋਵੇ, ਨਾਟਕਾਂ ਦੇ ਖੇਤਰ ਦੀ ਗੱਲ ਹੋਵੇ, ਜਾਂ ਮਜ਼ਦੂਰ ਜਥੇਬੰਦੀ ਬਣਾ ਕੇ ਉਸ ਅੰਦਰ ਆਪ ਉਹਨੇ ਕੰਮ ਕਰਨ ਦੀ ਗੱਲ ਹੋਵੇ, ਉਹਨੇ ਪ੍ਰੈਕਟੀਕਲ ਤੌਰ ਤੇ ਜਿਹੜਾ ਉਹ ਕਰਕੇ ਵਿਖਾਇਆ। ਜਿਸ ਜਾਤ ਦੇ ਵਿੱਚੋਂ ਉਹ ਪੈਦਾ ਹੋਇਆ ਸੀਗਾ ਜਾਂ ਜਿਸ ਪੱਧਰ ਦੀ ਘਰੇ ਗਰੀਬੀ ਸੀ, ਮੈਨੂੰ ਨਹੀਂ ਲੱਗਦਾ ਵੀ ਕੋਈ ਪੂਰੀ ਦੀ ਪੂਰੀ ਉਮਰ ਲੋਕਾਂ ਦੇ ਵਾਸਤੇ ਉਹ ਸਮਰਪਿਤ ਕਰ ਦੂਗਾ। ਜਿਹੜੀਆਂ ਕਿਤਾਬਾਂ ਵੀ ਲਿਖੀਆਂ ਜਾਂ ਜਿਹੜੇ ਨਾਟਕ ਵੀ ਲਿਖੇ ਆ, ਬਹੁਤ ਸਾਰੇ ਦੇਖੇ ਆਪਾਂ ਜਿਹੜੇ ਸਾਹਿਤ ਲਿਖਦੇ ਆ, ਉਹ ਕਿਤੇ ਨਾ ਕਿਤੇ ਤਿਲਕ ਕੇ ਜਾ ਕੇ ਉਹ ਸਰਮਾਏਦਾਰਾਂ ਦੀ ਜਾਂ ਸਰਕਾਰ ਦੀ ਝੋਲੀ ਵਿੱਚ ਪੈ ਜਾਂਦੇ ਨੇ। ਜਿਹੜਾ ਉਹਨਾਂ ਨੇ ਕਿਤਾਬਾਂ ਦੇ ਅੰਦਰ ਲਿਖਿਆ, ਉਸ ਤੇ ਇਨ ਬਿਨ ਉਹਨੇ ਉਤਰ ਕੇ ਆਖਰੀ ਸਾਹਾਂ ਤੱਕ ਉਹਨੇ ਇਹ ਗੱਲ ਸਾਬਤ ਕਰਕੇ ਦਿਖਾਤੀ। ਇੱਕ ਸੱਚਾ ਇਨਕਲਾਬੀ ਤੇ ਜਿਹੜਾ ਕਾਮਰੇਡ ਹੁੰਦਾ, ਉਹਦੀ ਕਹਿਣੀ ਤੇ ਜਿਹੜੀ ਕਰਨੀ ਦਾ ਜਦੋਂ ਪੱਕਾ ਹੋਵੇ ਤਾਂ ਇਹ ਗੱਲ ਸਹਿਜ ਸੁਭਾਈ ਜਿਹੜੀ ਉਹ ਨਿਖਰ ਕੇ ਜਿਹੜੀ ਸਾਹਮਣੇ ਆ ਜਾਂਦੀ ਹੈ। ਕਾਮਰੇਡ ਜਿਹੜੀ ਮਾਸਟਰ ਬਾਰੂ ਸਤਵਰਗ ਜੀ ਦੀ ਸੋਚ ਸੀਗੀ ਜਿਹੜੀ, ਜਾਂ ਉਹ ਚਾਹੁੰਦਾ ਸੀਗਾ ਵੀ ਜਿਹੜਾ ਸਾਡਾ ਗਲਿਆ ਸੜਿਆ ਜਿਹੜਾ ਸਮਾਜ ਆ, ਇੱਥੇ ਜਾਤ ਪਾਤ ਦਾ ਬਹੁਤ ਜਿਹੜਾ ਰੌਲਾ ਗਾ, ਅਮੀਰੀ ਗਰੀਬੀ ਦਾ ਬੜਾ ਰੌਲਾ ਇੱਥੇ ਹੈਗਾ। ਸਦੀਆਂ ਤੋਂ ਜਿਹੜੇ ਦੱਬੇ ਕੁਚਲੇ ਲੋਕ ਆ, ਲਤਾੜੇ ਹੋਏ ਲੋਕ ਆ, ਉਹਨਾਂ ਨੂੰ ਕਿਵੇਂ ਦਾ ਉੱਪਰ ਚੁੱਕ ਕੇ ਜਿਹੜਾ ਇੱਕ ਆਮ ਸ਼੍ਰੇਣੀਆਂ ਦੇ ਵਿੱਚ ਲਿਆਂਦਾ ਜਾਵੇ, ਜਿਹੜੇ ਉਹ ਜਲ, ਜੰਗਲ, ਜ਼ਮੀਨ ਦੀ ਗੱਲ ਜਿਹੜਾ ਕਰਦਾ ਸੀਗਾ ਆਪਦੇ ਨਾਟਕਾਂ ਦੇ ਵਿੱਚ ਜਾਂ ਕਵਿਤਾਵਾਂ ਦੇ ਵਿੱਚ ਗੱਲ ਕੀਤੀ ਆ, ਵੱਖ-ਵੱਖ ਅਖਬਾਰਾਂ ਦੇ ਵਾਸਤੇ ਉਹਨਾਂ ਨੇ ਜਿਹੜੇ ਲੇਖ ਲਿਖੇ ਆ ਉਹਨਾਂ ਦੇ ਵਿੱਚ ਜਿਹੜੀ ਗੱਲ ਕੀਤੀ ਆ। ਸਾਰੀ ਉਮਰ ਉਹਨਾਂ ਨੇ ਜਿਹੜਾ ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ ਨੂੰ ਠੀਕ ਕਰਨ ਦੀ ਖਾਤਰ ਜਿਹੜੀ ਲਾਈ ਆ, ਅੱਜ ਉਹਨਾਂ ਨੂੰ ਅਸੀਂ ਜਦੋਂ ਯਾਦ ਕਰਦੇ ਹਾਂ, ਭਾਵੇਂ ਆਜ਼ਾਦੀ ਦਾ ਜਿਹੜਾ ਆ ਹੁਣ ਦਿਹਾੜਾ ਲੰਘ ਕੇ ਹਟਿਆ, ਸਰਕਾਰ ਨੇ ਆਖਿਆ ਵੀ ਘਰ ਘਰ ਤੇ ਜਿਹੜੀਆਂ ਝੰਡੀਆਂ ਤੁਸੀਂ ਲਾਓ, ਗੀਤ ਗਾਏ ਆ, ਬੜੇ ਸ਼ੋਲੇ ਗਾਏ ਆਜ਼ਾਦੀ ਦੇ, ਤੇ ਅੱਜ ਵੀ ਜਿਹੜੀ ਗਰੀਬੀ ਆ, ਭੁੱਖਮਰੀ ਆ, ਬੇਰੁਜ਼ਗਾਰੀ ਆ, ਜਾਤ ਪਾਤ ਦਾ ਮਸਲਾ, ਅਠੱਤਰਵਾਂ ਜਿਹੜਾ ਆਜ਼ਾਦੀ ਦਾ ਦਿਹਾੜਾ ਜਿਹੜਾ ਸਰਕਾਰ ਨੇ ਮਨਾਇਆ ਗਾ, ਬਹੁਤ ਸਾਰੇ ਲੋਕਾਂ ਨੇ ਬੜੇ ਧੂਮ-ਧਾਮ ਦੇ ਨਾਲ ਵੱਖ-ਵੱਖ ਟੀਵੀ ਚੈਨਲਾਂ ਦੇ ਰਾਹੀਂ ਅਸੀਂ ਸਾਰਾ ਸੁਣਿਆ ਗਾ, ਘਰ ਘਰ ਜਿਹੜੇ ਝੰਡੇ ਜਿਹੜੇ ਲਹਿਰਾਏ ਆ। ਪਰ ਪੌਣੀ ਸਦੀ ਬੀਤਣ ਦੇ ਬਾਵਜੂਦ ਵੀ ਜਿਹੜੀਆਂ ਸਮੱਸਿਆਵਾਂ ਜਿਉਂਦੀਆਂ ਤਿਉਂ ਸਾਡੇ ਸਾਹਮਣੇ ਮੂੰਹ ਅੱਡੀ ਖੜੀਆਂ ਨੇ। ਬਾਰੂ ਸਤਵਰਗ ਜੀ ਇਹ ਜਿਹੜੀ ਸਾਰੀਆਂ ਚੀਜ਼ਾਂ ਅੱਜ ਵੀ ਖੜੀਆਂ ਨੇ, ਉਹਨਾਂ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ, ਉਹਦੇ ਖਾਤਰ ਉਹਨਾਂ ਨੇ ਲਗਾਤਾਰ ਆਪਦੀ ਜਿਹੜੀ ਘਾਲਣਾ ਉਹ ਭਾਲੀ ਆ। ਆਪਣੀ ਜਿਹੜੀ ਕਿਰਤੀ ਮਜ਼ਦੂਰ ਯੂਨੀਅਨ ਉਹਨਾਂ ਨੇ ਬਣਾਈ ਸੀ, ਉਹਦੇ ਅੰਦਰ ਉਹਨਾਂ ਨੇ ਬਹੁਤ ਸਾਰਾ ਜਿਹੜਾ ਕੰਮ ਉਹਨਾਂ ਨੇ ਕੀਤਾ ਗਾ। ਮੇਰੇ ਪਿਤਾ ਜੀ ਵੀ ਦਰਸ਼ਨ ਸਿੰਘ ਜਿਹੜੇ ਸੇਲਬਰਾਹ ਸੀਗੇ, ਉਹਨਾਂ ਦੀ ਹੀ ਦੇਣ ਸੀ, ਉਹਨਾਂ ਨੇ ਜਾ ਕੇ ਸਾਡੇ ਪਿੰਡ ਜਥੇਬੰਦੀ ਬਣਾਈ। ਮੇਰੇ ਪਿਤਾ ਜੀ ਨੂੰ ਵੀ ਦਰਸ਼ਨ ਸਿੰਘ ਉਹਨਾਂ ਨੇ ਪ੍ਰਧਾਨ ਬਣਾਇਆ। ਉਹਨਾਂ ਦੀ ਬਦੌਲਤ ਹੀ ਅੱਜ ਜਿਹੜੀ ਅਸੀਂ ਆ ਸਟੇਜ ਦੇ ਉੱਤੇ ਖੜੇ ਆ। ਮੇਰੇ ਪਿਤਾ ਜੀ ਜੇ ਇਸ ਲਾਈਨ ਵੱਲ ਨਾ ਆਉਂਦੇ, ਸ਼ਾਇਦ ਮੈਂ ਵੀ ਅੱਜ ਨਾ ਹੁੰਦਾ ਜਾਂ ਇਸ ਸਟੇਜ ਦੇ ਉੱਤੇ ਮੈਂ ਨਾ ਬੋਲ ਰਿਹਾ ਹੁੰਦਾ। ਬਹੁਤ ਵੱਡਾ ਉਸ ਸਮੇਂ ਪਿੰਡ ਪਿੰਡ ਜਾ ਕੇ ਉਹਨਾਂ ਨੇ ਹੋਕਾ ਜਿਹੜਾ ਦਿੱਤਾ, ਮਜ਼ਦੂਰਾਂ ਨੂੰ ਇਕੱਠੇ ਕੀਤਾ ਵੀ ਆਓ ਲੋਕੋ ਇਕੱਠੇ ਹੋ ਕੇ, ਜਿਵੇਂ ਕਿਸਾਨ ਇਕੱਠੇ ਹੁੰਦੇ ਆ, ਹੋਰ ਵੱਖ-ਵੱਖ ਵਰਗਾਂ ਜਿਹੜੇ ਇਕੱਠੇ ਹੁੰਦੇ ਆ, ਉਵੇਂ ਆਪਾਂ ਵੀ ਸੰਘਰਸ਼ ਨੂੰ ਲੜ ਕੇ ਜਿਹੜੇ ਜਿਹੜੀਆਂ ਸਾਡੇ ਉੱਤੇ ਨਾਮੁਰਾਦ ਬਿਮਾਰੀਆਂ, ਜਿਹੜੀ ਗਰੀਬੀ ਆ, ਬੇਰੁਜ਼ਗਾਰੀ ਆ, ਜਾਤ ਪਾਤ ਜਿਹੜੀ ਥੋਪੀ ਹੋਈ ਆ, ਉਹ ਤੋਂ ਛੁਟਕਾਰਾ ਸਿਰਫ ਜਥੇਬੰਦੀ ਰਾਹੀਂ ਹੀ ਇਕੱਠੇ ਹੋ ਕੇ ਹੀ ਪਾਇਆ ਜਾ ਸਕਦਾ। ਇਹ ਉਹਨਾਂ ਦੀ ਬਹੁਤ ਵੱਡੀ ਦੇਣ ਆ। ਅੱਜ ਵੀ ਸਾਡੇ ਘਰੇ ਉਹਦਾ ਉਹਨਾਂ ਦੇ ਲਿਖੇ ਹੋਏ ਪ੍ਰੈਸ ਨੋਟ, ਹੋਰ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੋਈਆਂ ਮੇਰੇ ਕੋਲੇ ਸਾਂਭੀਆਂ ਜਿਹੜੀਆਂ ਪਈਆਂ ਨੇ, ਮੇਰੇ ਪਿਤਾ ਜੀ ਦੇ ਸਾਂਭੇ ਹੋਏ ਚੀਜ਼ਾਂ ਪਈਆਂ ਨੇ। ਅੱਜ ਮਾਸਟਰ ਬਾਰੂ ਸਤਵਰਗ ਜੀ ਨੂੰ ਜਦੋਂ ਯਾਦ ਕਰਦੇ ਆ ਤਾਂ ਜਿਹੜੀ ਉਹਦੀ ਸੋਚ ਸੀ, ਜਿਹੜਾ ਉਹ ਸਮਾਜ ਦੇ ਅੰਦਰ ਚਾਹੁੰਦਾ ਸੀ ਵੀ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਮੁਕਤੀ ਕਿਵੇਂ ਹੋਵੇ, ਅਠੱਤਰ ਸਾਲ ਬੀਤ ਜਾਣ ਦੇ ਬਾਵਜੂਦ ਵੀ ਜਾਂ ਉਹ ਤੋਂ ਪਹਿਲਾਂ ਜਿਹੜਾ ਅੰਗਰੇਜ਼ਾਂ ਨੇ ਚਲਾਇਆ, ਜਾਂ ਉਸ ਤੋਂ ਬਾਅਦ ਆਜ਼ਾਦੀ ਤੋਂ ਬਾਅਦ ਵੀ ਜਿਹੜਾ ਅਸੀਂ ਹੰਢਾਇਆ, ਉਹ ਅੱਜ ਸਾਡੇ ਸਾਹਮਣੇ ਹੈ। ਸੋ ਮਾਸਟਰ ਨੂੰ ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਊ ਵੀ ਜਿਹੜੇ ਉਹਦੇ ਪਾਏ ਹੋਏ ਪੂਰਨੇ ਆ, ਲਿਖੀਆਂ ਹੋਈਆਂ ਕਿਤਾਬਾਂ ਪਹਿਲਾਂ ਤਾਂ ਸਮਾਜ ਦੇ ਅੰਦਰ ਅਸੀਂ ਲੈ ਕੇ ਜਾਈਏ, ਘਰ ਘਰ ਤੱਕ ਪਹੁੰਚਾਈਏ, ਬੱਚੇ ਬੱਚੇ ਤੱਕ ਪਹੁੰਚਾਈਏ, ਤਾਂ ਕਿ ਪਤਾ ਲੱਗੇ ਵੀ ਮਾਸਟਰ ਬਾਰੂ ਸਤਵਰਗੀ ਜੀ ਕੀ ਸੀ, ਕਿੰਨਾ ਖਾਤਰ ਲੜਦੇ ਸੀ। ਨਹੀਂ ਤਾਂ ਫਿਰ ਬਹੁਤ ਸਾਰੇ ਜਿਹੜੇ ਯੋਧੇ ਆ ਜਾਂ ਲੜਨ ਵਾਲੇ ਲੋਕ, ਉਹ ਦਬੇ ਹੋਏ ਰਹਿ ਜਾਂਦੇ ਆ। ਇਸ ਕਰਕੇ ਇਸ ਸਮਾਗਮ ਦੀ ਮਹੱਤਤਾ ਵੱਡੀ ਕਿਉਂ ਆ ਵੀ ਮਾਸਟਰ ਬਾਰੂ ਸਤਵਰਗੀ ਜੀ ਦੇ ਜਿਹੜੇ ਲਿਖੇ ਹੋਏ ਨਾਵਲ ਆ, ਉਹਨਾਂ ਦੇ ਲਿਖੇ ਹੋਏ ਲੇਖ ਆ, ਜਾਂ ਉਹਨਾਂ ਦਾ ਲਿਖਿਆ ਹੋਇਆ ਆ ਜਿਹੜਾ ਅੱਜ ਹੱਥ ਪਰਚਾ ਪਰਚਾ ਜਿਹੜਾ ਪੜਿਆ ਗਾ, ਇਹਦੇ ਅੰਦਰ ਸਾਰਾ ਕੁਝ ਸਮੋਇਆ ਹੋਇਆ ਹੈਗਾ। ਇਹਨੂੰ ਘਰ ਘਰ ਤੱਕ ਤੱਕ ਅਸੀਂ ਲੈ ਕੇ ਜਾਈਏ, ਇਹੀ ਉਹਨਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਹੋਊਗੀ। ਇੰਨਾ ਕਹਿੰਦਾ ਮੈਂ ਜਿੰਨੇ ਵੀ ਤੁਸੀਂ ਇਸ ਸਮਾਗਮ ਦੇ ਵਿੱਚ ਪਹੁੰਚਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਓਏ ਆ ਜਾ ਸਟੇਜ ਤੇ।